ਅੱਜ ਆਪਾਂ ਬਣਾਵਾਂਗੇ ਸੂਜੀ ਦਾ ਬਹੁਤ ਹੀ ਵਧੀਆ ਰਸੀਲਾ ਤੇ ਮੂੰਹ 'ਚ ਘੁਲ ਜਾਣ ਵਾਲਾ ਉਲਟਾ ਹਲਵਾ। ਉਲਟਾ ਹਲਵਾ ਇਹ ਕਿਵੇਂ ਬਣਦਾ ਹੈ, ਆਓ ਅੱਜ ਆਪਾਂ ਮਿਲ ਕੇ ਬਣਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, punjabi veg masala ਵਿੱਚ ਤੁਹਾਡਾ ਸਵਾਗਤ ਹੈ। ਤੇ ਉਲਟਾ ਹਲਵਾ ਬਣਾਉਣ ਵਾਸਤੇ ਨਾ ਆਪਾਂ ਸਭ ਤੋਂ ਪਹਿਲਾਂ ਲਵਾਂਗੇ ਅੱਧਾ ਕੱਪ ਛਾਨੀ ਹੋਈ ਬਰੀਕ ਵਾਲੀ ਸੂਜੀ। ਜੇ ਤੁਹਾਡੇ ਕੋਲ ਬਰੀਕ ਵਾਲੀ ਸੂਜੀ ਨਾ ਹੋਵੇ ਨਾ, ਤੇ ਮੋਟੀ ਵਾਲੀ ਸੂਜੀ ਨੂੰ ਮਿਕਸੀ ਦੇ ਗ੍ਰਾਈਂਡਰ ਜਾਰ 'ਚ ਪਾ ਕੇ ਥੋੜੀ ਜਿਹੀ ਮਿਕਸੀ ਚਲਾ ਕੇ ਤੇ ਉਹਨੂੰ ਬਰੀਕ ਕਰ ਲਵੋ। ਤੇ ਹੁਣ ਇਹ ਸੂਜੀ ਨੂੰ ਨਾ ਗੈਸ ਦੀ ਮੀਡੀਅਮ ਟੂ ਲੋ ਫਲੇਮ ਤੇ ਆਪਾਂ ਲਗਾਤਾਰ ਚਲਾਉਂਦੇ ਹੋਏ ਇੱਕ ਤੋਂ ਡੇਢ ਮਿੰਟ ਤੱਕ ਭੁੰਨਣਾ ਹੈ ਬਸ, ਤਾਂ ਕਿ ਜਿਹੜਾ ਸੂਜੀ ਦੇ ਵਿੱਚ ਮੋਇਸਚਰ ਹੁੰਦਾ ਹੈ ਨਾ, ਜਿਹੜਾ ਸਿੱਲਾਪਨ ਜਿਹਾ ਹੁੰਦਾ ਹੈ, ਉਹ ਖਤਮ ਹੋ ਜਾਵੇ ਔਰ ਸੂਜੀ ਇੱਕਦਮ ਵੱਖਰੀ ਵੱਖਰੀ ਹੋ ਜਾਵੇ। ਤੇ ਨਾਲੇ ਹਲਕੀ ਇੰਨੀ ਦੇਰ 'ਚ ਨਾ ਹਲਕੀ ਜਿਹੀ ਭੁੱਜ ਵੀ ਜਾਏਗੀ। ਤੇ ਆਪਾਂ ਥੋੜਾ ਜਿਹਾ ਹੀ ਇਹਨੂੰ ਭੁੰਨਣਾ ਹੈ। ਤੇ ਇੱਥੇ ਵੇਖੋ ਜੀ, ਸੂਜੀ ਨੂੰ ਨਾ ਮੈਂ ਮੀਡੀਅਮ ਟੂ ਲੋ ਫਲੇਮ ਤੇ ਲਗਾਤਾਰ ਚਲਾਉਂਦੇ ਹੋਏ ਡੇਢ ਕੁ ਮਿੰਟ ਭੁੰਨ ਲਿਆ ਹੈ। ਤੇ ਸੂਜੀ ਚੋਂ ਨਾ ਸੂਜੀ ਭੁੱਜਣ ਦੀ ਹਲਕੀ ਹਲਕੀ ਖੁਸ਼ਬੂ ਵੀ ਆਉਣ ਲੱਗ ਪਈ ਹੈ। ਤੇ ਆਪਾਂ ਭੁੰਨਣ ਲੱਗਿਆ ਇਹ ਧਿਆਨ ਰੱਖਣਾ ਹੈ ਕਿ ਸੂਜੀ ਦਾ ਨਾ ਕਲਰ ਨਾ ਚੇਂਜ ਹੋਵੇ ਬਿਲਕੁਲ ਵੀ। ਤੇ ਤੁਸੀਂ ਵੇਖ ਵੀ ਸਕਦੇ ਹੋ, ਇਹ ਦੇਖੋ ਬਹੁਤ ਵਧੀਆ ਸੂਜੀ ਭੁੱਜ ਗਈ ਹੈ। ਤੇ ਹੁਣ ਗੈਸ ਦੀ ਫਲੇਮ ਨੂੰ ਇੱਥੇ ਕਰ ਦੇਵਾਂਗੇ ਬੰਦ। ਤੇ ਇਹ ਜਿਹੜੀ ਸੂਜੀ ਹੈ ਨਾ, ਇਹਨੂੰ ਆਪਾਂ ਕਿਸੇ ਵੱਖਰੇ ਡੋਂਗੇ ਦੇ ਵਿੱਚ ਕੱਢ ਲਵਾਂਗੇ। ਡੋਂਗੇ 'ਚ ਕੱਢਣ ਤੋਂ ਬਾਅਦ ਜਦੋਂ ਸੂਜੀ ਹਲਕੀ ਜਿਹੀ ਠੰਡੀ ਹੋ ਜਾਵੇ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਕੱਪ ਦੁੱਧ। ਤੇ ਦੁੱਧ ਜਿਹੜਾ ਹੈ ਨਾ, ਆਪਾਂ ਨਾ ਤੇ ਗਰਮ ਲੈਣਾ ਹੈ ਤੇ ਨਾ ਹੀ ਠੰਡਾ, ਨਾਰਮਲ ਦੁੱਧ ਹੋਵੇ ਜਿਹੜਾ ਰੂਮ ਟੈਂਪਰੇਚਰ ਤੇ ਪਿਆ ਹੁੰਦਾ ਹੈ। ਤੇ ਹੁਣ ਆਪਾਂ ਇਹ ਸੂਜੀ ਹੋਰ ਦੁੱਧ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਜਦੋਂ ਸੂਜੀ ਹੋਰ ਦੁੱਧ ਚੰਗੀ ਤਰ੍ਹਾਂ ਮਿਕਸ ਹੋ ਜਾਣ ਨਾ, ਤੇ ਇਹਨੂੰ ਆਪਾਂ ਢੱਕ ਕੇ ਰੱਖ ਦੇਵਾਂਗੇ ਅੱਧੇ ਘੰਟੇ ਵਾਸਤੇ। ਤੇ ਅੱਧੇ ਘੰਟੇ ਬਾਅਦ ਫਿਰ ਮਿਲਦੇ ਹਾਂ ਦੁਬਾਰਾ। ਹੁਣ ਸੂਜੀ ਨੂੰ ਦੁੱਧ 'ਚ ਭਿਉਂ ਕੇ ਰੱਖੇ ਹੋਏ ਅੱਧਾ ਘੰਟਾ ਹੋ ਚੁੱਕਿਆ ਹੈ। ਤੇ ਵੇਖੋ ਜੀ, ਸੂਜੀ ਜਿਹੜੀ ਹੈ ਨਾ ਕਾਫੀ ਫੁੱਲ ਚੁੱਕੀ ਹੈ। ਤੇ ਇਸ ਤਰ੍ਹਾਂ ਜਿਵੇਂ ਆਪਾਂ ਅੱਜ ਦੁੱਧ 'ਚ ਭਿਓਈ ਹੈ, ਆਪਾਂ ਪਾਣੀ 'ਚ ਵੀ ਭਿਉਂ ਸਕਦੇ ਹਾਂ ਸੂਜੀ ਨੂੰ, ਪਰ ਉਹ ਸਵਾਦ ਨਹੀਂ ਬਣੇਗਾ ਜੋ ਦੁੱਧ 'ਚ ਭਿੱਜੀ ਹੋਈ ਸੂਜੀ ਦੇ ਹਲਵੇ ਦਾ ਬਣੇਗਾ। ਬਹੁਤ ਹੀ ਵਧੀਆ। ਤੇ ਆਓ ਹੁਣ ਹਲਵਾ ਬਣਾਉਣਾ ਸ਼ੁਰੂ ਕਰਦੇ ਹਾਂ, ਜਿਹਦੇ ਵਾਸਤੇ ਮੈਂ ਇੱਥੇ ਲਿਆ ਹੈ ਅੱਧਾ ਕੱਪ ਦੇਸੀ ਘਿਓ। ਤੇ ਇਹਦੇ ਵਿੱਚੋਂ ਨਾ ਸਾਰਾ ਘਿਓ ਇੱਕੋ ਵਾਰੀ ਨਹੀਂ ਪਾ ਦੇਵਾਂਗੇ ਕੜਾਹੀ 'ਚ, ਥੋੜਾ ਜਿਹਾ ਰੱਖ ਲਵਾਂਗੇ। ਤੇ ਜਦੋਂ ਘਿਓ ਹਲਕਾ ਜਿਹਾ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਸੱਤ ਤੋਂ ਅੱਠ ਇਸ ਤਰ੍ਹਾਂ ਦੇ ਕੱਟੇ ਹੋਏ ਬਦਾਮ ਤੇ ਸੱਤ ਤੋਂ ਅੱਠ ਹੀ ਪਾਵਾਂਗੇ ਕੱਟੇ ਹੋਏ ਕਾਜੂ। ਤੇ ਕਾਜੂ ਔਰ ਬਦਾਮਾਂ ਨੂੰ ਨਾ ਆਪਾਂ ਘਿਓ ਦੇ ਵਿੱਚ ਫਰਾਈ ਕਰਨਾ ਹੈ। ਤੇ ਬਹੁਤ ਗਰਮ ਘਿਓ 'ਚ ਨਹੀਂ ਪਾਣਾ, ਜਿਵੇਂ ਮੈਂ ਹਲਕੇ ਗਰਮ ਘਿਓ 'ਚ ਪਾਇਆ ਹੈ ਨਾ, ਬਸ ਇਸ ਤਰ੍ਹਾਂ ਹੀ ਪਾਣਾ ਹੈ, ਕਿਉਂਕਿ ਇਹ ਬਹੁਤ ਹੀ ਛੇਤੀ ਫਰਾਈ ਹੋ ਕੇ ਇੱਕਦਮ ਲਾਲ ਜਿਹੇ ਹੋ ਜਾਂਦੇ ਨੇ। ਇਸ ਕਰਕੇ ਬਸ ਸੇਕ ਦਾ ਧਿਆਨ ਰੱਖਦੇ ਹੋਏ ਇਹਨਾਂ ਨੂੰ ਲਗਾਤਾਰ ਚਲਾਉਂਦੇ ਹੋਏ ਫਰਾਈ ਕਰਨਾ ਹੈ ਆਪਾਂ। ਤੇ ਡਰਾਈ ਫਰੂਟ ਇੱਥੇ ਤੁਸੀਂ ਆਪਣੀ ਪਸੰਦ ਦੇ ਜਿਹੜੇ ਮਰਜ਼ੀ ਲੈ ਸਕਦੇ ਹੋ। ਮੈਂ ਤੇ ਸਿਰਫ ਕਾਜੂ ਬਦਾਮ ਲਏ ਨੇ, ਤੇ ਇਹਨਾਂ ਦੀ ਕਟਿੰਗ ਵੀ ਤੁਸੀਂ ਆਪਣੀ ਪਸੰਦ ਦੀ ਕਰ ਸਕਦੇ ਹੋ। ਤੇ ਜਦੋਂ ਕਾਜੂ ਤੇ ਬਦਾਮ ਫਰਾਈ ਹੋ ਕੇ ਹਲਕੇ ਜਿਹੇ ਕਲਰ 'ਚ ਆ ਜਾਣ ਨਾ, ਯਾਨੀ ਕਿ ਹਲਕਾ ਜਿਹਾ ਕਲਰ ਚੇਂਜ ਹੋ ਜਾਏ, ਤੇ ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਕਿਸ਼ਮਿਸ਼। ਪੰਦਰਾਂ ਤੋਂ ਵੀਹ ਕਿਸ਼ਮਿਸ਼ ਪਾਈਆਂ ਨੇ ਮੈਂ ਇਹਦੇ ਵਿੱਚ। ਤੇ ਕਿਸ਼ਮਿਸ਼ ਜਿਹੜੀਆਂ ਨਾ ਬਹੁਤ ਹੀ ਜਲਦੀ ਘਿਓ ਦੇ ਵਿੱਚ ਫਰਾਈ ਹੋ ਕੇ ਫੁੱਲ ਜਾਂਦੀਆਂ ਨੇ, ਇਸ ਕਰਕੇ ਕਿਸ਼ਮਿਸ਼ ਆਪਾਂ ਬਾਅਦ ਵਿੱਚ ਪਾਵਾਂਗੇ।
ਤੇ ਬਸ ਜਦੋਂ ਕਿਸ਼ਮਿਸ਼, ਕਾਜੂ ਤੇ ਬਦਾਮ ਫਰਾਈ ਹੋ ਜਾਣ ਤੇ ਉਦੋਂ ਆਪਾਂ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ। ਬਸ ਇਹ ਧਿਆਨ ਰੱਖਣਾ ਹੈ ਕਿ ਇਹ ਬਹੁਤ ਜ਼ਿਆਦਾ ਲਾਲ ਜੇ ਨਾ ਹੋ ਜਾਣ। ਤੇ ਹੁਣ ਐਸੇ ਹੀ ਗਰਮ ਘਿਓ ਦੇ ਵਿੱਚ ਆਪਾਂ ਪਾਵਾਂਗੇ ਅੱਧਾ ਕੱਪ ਚੀਨੀ, ਤੇ ਇਸੇ ਹੀ ਕੱਪ ਨਾਲ ਮੈਂ ਸੂਜੀ ਪਾਈ ਸੀ, ਇਹਦੇ ਨਾਲ ਹੀ ਦੁੱਧ ਤੇ ਇਸੇ ਨਾਲ ਹੀ ਘਿਓ ਤੇ ਇਹਦੇ ਨਾਲ ਹੀ ਹੁਣ ਮੈਂ ਚੀਨੀ ਪਾਈ ਹੈ। ਤੇ ਬਸ ਇੱਕੋ ਹੀ ਨਾਪ ਰੱਖਿਓ, ਭਾਵੇਂ ਕਿਸੇ ਕੱਪ ਦਾ, ਕੌਲੀ ਦਾ ਜਾਂ ਕਿਸੇ ਵੀ ਭਾਂਡੇ ਦਾ, ਠੀਕ ਹੈ ਜੀ। ਔਰ ਬਹੁਤ ਹੀ ਸੌਖਾ ਨਾਪ ਹੈ ਇਸ ਹਲਵੇ ਦਾ। ਜਿੰਨੀ ਸੂਜੀ ਓਨਾ ਹੀ ਘਿਓ ਤੇ ਓਨੀ ਹੀ ਚੀਨੀ ਤੇ ਉਸ ਤੋਂ ਡਬਲ ਦੁੱਧ, ਬਸ ਕੋਈ ਚੱਕਰ ਨਹੀਂ, ਬੜਾ ਸਿੰਪਲ ਜਿਹਾ ਨਾਪ ਹੈ ਔਰ ਯਾਦ ਵੀ ਰਹੇਗਾ ਤੁਹਾਨੂੰ। ਤੇ ਹੁਣ ਇਹ ਚੀਨੀ ਨੂੰ ਨਾ ਆਪਾਂ ਗਰਮ ਘਿਓ ਦੇ ਵਿੱਚ ਪਿਘਲਾ ਲੈਣਾ, ਯਾਨੀ ਕਿ ਮੈਲਟ ਹੋਣ ਦੇਣਾ। ਪਹਿਲਾਂ ਲੱਗੇਗਾ ਸ਼ੁਰੂ ਸ਼ੁਰੂ 'ਚ ਤੁਹਾਨੂੰ ਕਿ ਇਹ ਮੈਲਟ ਨਹੀਂ ਹੋ ਰਹੀ, ਲੇਕਿਨ ਫਿਰ ਇੱਕਦਮ ਹੋ ਜਾਏਗੀ, ਦੇਖਿਓ ਬਹੁਤ ਹੀ ਵਧੀਆ। ਤੇ ਇੱਥੇ ਦੇਖੋ ਜੀ, ਚੀਨੀ ਨੂੰ ਮੀਡੀਅਮ ਫਲੇਮ ਤੇ ਲਗਾਤਾਰ ਚਲਾਉਂਦੇ ਹੋਏ ਦੋ ਮਿੰਟ ਹੋ ਚੁੱਕੇ ਨੇ ਤੇ ਚੀਨੀ ਜਿਹੜੀ ਹੈ ਨਾ ਇਹ ਮੈਲਟ ਹੋਣੀ ਸ਼ੁਰੂ ਹੋ ਗਈ ਹੈ, ਹੈ ਨਾ। ਤੇ ਇਹ ਪੂਰੀ ਤਰ੍ਹਾਂ ਨਹੀਂ ਹੋਈ, ਪਰ ਥੋੜ੍ਹੀ ਥੋੜ੍ਹੀ ਹੋਣੀ ਸ਼ੁਰੂ ਹੋ ਗਈ ਹੈ। ਤੇ ਹੁਣ ਦੇਖੋ ਚੀਨੀ ਜਿਹੜੀ ਹੈ ਥੋੜ੍ਹੀ ਜਿਹੀ ਇਕੱਠੀ ਹੋ ਗਈ ਹੈ, ਹੈ ਨਾ। ਜਿਵੇਂ ਜਿਵੇਂ ਇਹ ਮੈਲਟ ਹੁੰਦੀ ਜਾਏਗੀ ਉਵੇਂ ਉਵੇਂ ਇਹਦੀ ਜਿਹੜਾ ਟੈਕਸਚਰ ਹੈ ਨਾ ਉਹ ਬਦਲਦਾ ਜਾਏਗਾ। ਪਹਿਲਾਂ ਥੋੜ੍ਹੀ ਜਿਹੀ ਪਿਘਲਣੀ ਸ਼ੁਰੂ ਹੋਈ, ਹੁਣ ਇਕੱਠੀ ਜਿਹੀ ਹੋ ਗਈ ਹੈ ਤੇ ਹੁਣ ਇੱਕਦਮ ਪਿਘਲ ਜਾਏਗੀ, ਯਾਨੀ ਕਿ ਮੈਲਟ ਹੋ ਜਾਏਗੀ। ਬਸ ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਤੁਹਾਨੂੰ ਵੀਡੀਓ ਬਹੁਤ ਪਸੰਦ ਆਏਗੀ। ਔਰ ਜੇ ਆ ਗਈ ਨਾ ਤੇ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰਨਾ ਨਾ ਭੁੱਲਿਓ ਜੀ। ਤੇ ਇਹ ਦੇਖੋ ਜੀ, ਚੀਨੀ ਜਿਹੜੀ ਹੈ ਨਾ ਪੂਰੀ ਤਰ੍ਹਾਂ ਮੈਲਟ ਹੋ ਕੇ ਤੇ ਬਰਾਊਨ ਜਿਹਾ ਸਿਰਪ ਬਣ ਕੇ ਤਿਆਰ ਹੋ ਗਿਆ ਹੈ, ਯਾਨੀ ਕਿ ਇੱਥੇ ਚੀਨੀ ਜਿਹੜੀ ਹੈ ਕੈਰਮਲਾਈਜ਼ ਹੋ ਚੁੱਕੀ ਹੈ। ਇਹਨੂੰ ਲਗਾਤਾਰ ਚਲਾਉਣਾ ਹੈ, ਇਹਨੂੰ ਕਹਿੰਦੇ ਨੇ ਚੀਨੀ ਨੂੰ ਕੈਰਮਲਾਈਜ਼ ਕਰਨਾ। ਤੇ ਇਹ ਕੈਰਮਲਾਈਜ਼ ਕਰਕੇ ਹੀ ਚੀਨੀ ਅੱਜ ਆਪਾਂ ਹਲਵੇ ਦੇ ਵਿੱਚ ਪਾਣੀ ਹੈ, ਇਹਦਾ ਹੀ ਸਵਾਦ ਹਲਵੇ 'ਚ ਬਹੁਤ ਵਧੀਆ ਆਉਣਾ ਹੈ। ਤੇ ਬਸ ਹੁਣ ਇੱਥੇ ਅੱਧੇ ਕੁ ਮਿੰਟ ਵਾਸਤੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਤੇ ਗੈਸ ਨੂੰ ਬੰਦ ਕੀਤੇ ਜਦੋਂ ਅੱਧਾ ਕੁ ਮਿੰਟ ਹੋ ਜਾਵੇ ਨਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਇਹ ਦੁੱਧ 'ਚ ਘੋਲੀ ਹੋਈ ਸੂਜੀ, ਯਾਨੀ ਕਿ ਦੁੱਧ ਔਰ ਸੂਜੀ ਦੋਨੋਂ। ਬਸ ਇਸ ਤਰ੍ਹਾਂ ਸਾਰੀ ਪਾ ਦੇਣੀ ਹੈ ਇਹਦੇ ਵਿੱਚ ਤੇ ਫਟਾਫਟ ਇਹਨੂੰ ਨਾ ਆਪਾਂ ਚਲਾ ਦੇਣਾ। ਸ਼ੁਰੂ 'ਚ ਲੱਗੇਗਾ ਕਿ ਇਹ ਮਤਲਬ ਘੁਲਣੀ ਔਖੀ ਹੋ ਰਹੀ ਹੈ, ਪਰ ਬਹੁਤ ਹੀ ਜਲਦੀ ਇਹ ਘੁਲ ਜਾਏਗੀ ਔਰ ਬਹੁਤ ਹੀ ਵਧੀਆ ਹਲਵਾ ਤਿਆਰ ਹੋਏਗਾ। ਬਸ ਇਹਨੂੰ ਚਲਾਉਣਾ ਨਾ ਛੱਡਿਓ, ਲਗਾਤਾਰ ਚਲਾਉਂਦੇ ਰਹੋ। ਤੇ ਬਸ ਹੁਣ ਇਹਨੂੰ ਘੋਲਣ ਤੋਂ ਬਾਅਦ ਨਾ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਔਨ, ਪਰ ਸਿਮ ਹੀ ਰੱਖਾਂਗੇ। ਤੇ ਦੇਖੋ ਜੀ, ਜਿਵੇਂ ਜਿਵੇਂ ਆਪਾਂ ਇਹਨੂੰ ਚਲਾਈ ਜਾ ਰਹੇ ਹਾਂ ਨਾ, ਤੇ ਜਿਹੜਾ ਇਹਦੇ ਅੰਦਰ ਬਰਾਊਨ ਸਿਰਪ ਸੀ ਨਾ ਉਹ ਹੌਲੀ ਹੌਲੀ ਮੈਲਟ ਹੁੰਦਾ ਜਾ ਰਿਹਾ, ਯਾਨੀ ਕਿ ਘੁਲਦਾ ਜਾ ਰਿਹਾ ਸੂਜੀ ਔਰ ਦੁੱਧ ਦੇ ਅੰਦਰ। ਤੇ ਇਹ ਜਿਹੜਾ ਥੋੜ੍ਹਾ ਜਿਹਾ ਦਿਖ ਰਿਹਾ ਨਾ ਤੁਹਾਨੂੰ, ਇਹਨੂੰ ਵੀ, ਇਹ ਵੀ ਜਿਹੜਾ ਨਾ ਇਹਨੂੰ ਵੀ ਚਲਾਉਂਦੇ ਜਾਵਾਂਗੇ ਤੇ ਇਹ ਵੀ ਹੌਲੀ ਹੌਲੀ ਮੈਲਟ ਹੋ ਜਾਏਗਾ। ਬਸ ਚਲਾਉਣਾ ਨਾ ਛੱਡਿਓ, ਲਗਾਤਾਰ ਇਹਨੂੰ ਚਲਾਉਣਾ ਹੈ ਆਪਾਂ। ਕਿੰਨੀ ਦੇਰ ਤੱਕ ਚਲਾਉਣਾ ਹੈ? ਸੱਤ ਤੋਂ ਅੱਠ ਮਿੰਟ ਤੱਕ ਸੂਜੀ ਨੂੰ ਆਪਾਂ ਇਹਦੇ ਵਿੱਚ ਭੁੰਨਣਾ ਹੈ ਚੰਗੀ ਤਰ੍ਹਾਂ ਘਿਓ ਦੇ ਵਿੱਚ। ਤੇ ਇਹ ਜਿਹੜਾ ਹਲਵਾ ਮੈਂ ਅੱਜ ਬਣਾ ਰਹੀ ਹਾਂ ਨਾ, ਇਹਨੂੰ makhandi halwa ਵੀ ਕਹਿੰਦੇ ਨੇ, ਪਰ ਮੇਰੇ ਘਰ ਅਸੀਂ ਇਹਨੂੰ ਪੁੱਠਾ ਜਾਂ ulta halwa ਕਹਿੰਦੇ ਹਾਂ। ਕਿਉਂ? ਕਿਉਂਕਿ ਇਹਦੇ ਵਿੱਚ ਪਹਿਲਾਂ ਚੀਨੀ ਨੂੰ ਪਕਾਇਆ ਤੇ ਬਾਅਦ ਵਿੱਚ ਸੂਜੀ ਨੂੰ। ਨਹੀਂ ਤੇ ਆਮ ਜਿਹੜਾ ਆਪਾਂ ਹਲਵੇ ਬਣਾਉਂਦੇ ਹਾਂ ਉਹਦੇ ਵਿੱਚ ਪਹਿਲਾਂ ਸੂਜੀ ਨੂੰ ਪਕਾਉਂਦੇ ਹਾਂ ਤੇ ਫਿਰ ਬਾਅਦ 'ਚ ਚੀਨੀ ਪਕਾਉਂਦੇ ਹਾਂ, ਹਨਾ।
ਤੇ ਇਸ ਕਰਕੇ ਇਹਦੇ ਜਿਹੜੇ ਤਰੀਕਾ ਹੈ ਉਹ ਥੋੜਾ ਪੁੱਠਾ ਹੈ, ਯਾਨੀ ਕਿ ਉਲਟਾ ਹੈ, ਇਸ ਕਰਕੇ ਇਹਨੂੰ ulta halwa ਅਸੀਂ ਕਹੀਦਾ। ਇਹ ਸਵਾਦ ਬਹੁਤ ਬਣਦਾ ਹੈ, ਮਤਲਬ ਕਿ ਇਹ ਠੰਡਾ ਹੋ ਕੇ ਵੀ ਨਾ ਇੱਕਦਮ ਰਸੀਲਾ ਰਹਿੰਦਾ। ਜਿਵੇਂ ਸੂਜੀ ਦਾ ਹਲਵਾ ਠੰਡਾ ਹੋ ਕੇ ਥੋੜਾ ਹਾਰਡ ਜਿਹਾ ਹੋ ਜਾਂਦਾ ਹੈ ਨਾ, ਇਹ ਨਹੀਂ ਹੁੰਦਾ ਬਿਲਕੁਲ ਵੀ। ਬਹੁਤ ਹੀ ਵਧੀਆ ਰਸੀਲਾ ਬਣਦਾ ਹੈ ਔਰ ਸਵਾਦ ਬਹੁਤ ਲੱਗਦਾ ਹੈ ਔਰ ਇੱਕਦਮ ਸੌਫਟ ਹੁੰਦਾ। ਇਹਦਾ ਜਿਹੜਾ ਸਵਾਦ ਹੈ ਨਾ, ਥੋੜਾ ਥੋੜਾ ਬ੍ਰੈਡ ਦੇ ਹਲਵੇ ਵਰਗਾ ਲੱਗਦਾ ਹੈ। ਤੇ ਜਦੋਂ ਇਹਨੂੰ ਬਣਾ ਕੇ ਤੁਸੀਂ ਕਿਸੇ ਨੂੰ ਖਵਾਓਗੇ ਨਾ, ਤਾਂ ਕੋਈ ਪਛਾਣ ਹੀ ਨਹੀਂ ਪਾਏਗਾ ਕਿ ਇਹ ਸੂਜੀ ਦਾ ਹਲਵਾ ਹੈ। ਤੇ ਸੂਜੀ ਨੂੰ ਭੁੰਨਦੇ ਭੁੰਨਦੇ ਹੀ ਨਾ ਆਪਾਂ ਇਹਦੇ ਵਿੱਚ ਨਾਲ ਹੀ ਪਾ ਦੇਵਾਂਗੇ ਅੱਧਾ ਛੋਟਾ ਚਮਚ ਹਰੀਆਂ ਇਲਾਇਚੀਆਂ ਦਾ ਪਾਊਡਰ ਤੇ ਫਰਾਈ ਕੀਤੇ ਹੋਏ ਡਰਾਈ ਫਰੂਟਸ। ਤੇ ਹੁਣ ਇਹ ਡਰਾਈ ਫਰੂਟਸ ਔਰ ਇਲਾਇਚੀ ਨੂੰ ਨਾ ਇਹਦੇ ਵਿੱਚ ਆਪਾਂ ਮਿਕਸ ਕਰ ਦੇਵਾਂਗੇ। ਤੇ ਇਹਨੂੰ ਛੇ ਸੱਤ ਮਿੰਟ ਹੋ ਗਏ ਨੇ ਚਲਾਉਂਦੇ ਹੋਏ, ਤੇ ਥੋੜਾ ਜਿਹਾ ਹੋਰ ਚਲਾਵਾਂਗੇ। ਇਹਦੇ ਵਿੱਚ ਕਲਰ ਵਧੀਆ ਆਏਗਾ ਹੋਰ, ਨਾਲੇ ਘਿਓ ਵੀ ਬਹੁਤ ਵਧੀਆ ਛੱਡ ਦੇਗਾ, ਨਾਲੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗਾ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਜਿਹਨੂੰ ਵੀ ਹਲਵਾ ਖਵਾਓਗੇ ਨਾ, ਉਹ ਪਛਾਣ ਹੀ ਨਹੀਂ ਪਾਏਗਾ ਕਿ ਸੂਜੀ ਦਾ ਹਲਵਾ ਹੈ। ਤੇ ਮੇਰੇ ਘਰ ਵੀ ਇਦਾਂ ਹੀ ਹੋਇਆ ਸੀ। ਇੱਕ ਵਾਰੀ ਮੈਂ ਬਣਾਇਆ, ਬਣਾ ਕੇ ਖਵਾਇਆ ਪ੍ਰਾਹੁਣਿਆਂ ਨੂੰ, ਤੇ ਉਹ ਪਛਾਣ ਹੀ ਨਹੀਂ ਪਾਏ ਕਿ ਇਹ ਸੂਜੀ ਦਾ ਹਲਵਾ ਹੈ। ਕੋਈ ਕਹੇ ਬ੍ਰੈਡ ਦਾ ਹਲਵਾ ਹੈ, ਕੋਈ। ਇਹਦੇ ਚੋਂ ਨਾ ਸਵਾਦ ਚਾਕਲੇਟੀ ਵਰਗਾ ਆਉਂਦਾ ਥੋੜਾ ਥੋੜਾ, ਪਰ ਬਹੁਤ ਹੀ ਵਧੀਆ ਲੱਗਦਾ। ਤੇ ਤੁਸੀਂ ਜ਼ਰੂਰ ਇਹਨੂੰ ਇੱਕ ਵਾਰੀ ਟਰਾਈ ਕਰਿਓ। ਤੇ ਹੁਣ ਗੈਸ ਦੀ ਫਲੇਮ ਨੂੰ ਕਰ ਦਵਾਂਗੇ ਬੰਦ, ਕਿਉਂਕਿ ਸਾਡਾ ਇਹ ਹਲਵਾ ਜਿਹੜਾ ਹੈ ਚੰਗੀ ਤਰ੍ਹਾਂ ਪੂਰੀ ਤਰ੍ਹਾਂ ਤਿਆਰ ਹੈ। ਤੁਸੀਂ ਵੇਖ ਵੀ ਸਕਦੇ ਹੋ ਕਿ ਸੂਜੀ ਬਹੁਤ ਵਧੀਆ ਭੁੱਜ ਚੁੱਕੀ ਹੈ, ਹੈਨਾ? ਕਲਰ ਵੀ ਬਹੁਤ ਵਧੀਆ ਆਇਆ ਹੈ। ਤੇ ਜਿਹੜਾ ਘਿਓ ਮੈਂ ਥੋੜਾ ਜਿਹਾ ਰੱਖਿਆ ਸੀ, ਉਹਦੀ ਵਰਤੋਂ ਮੈਂ ਇਹਦੇ ਵਿੱਚ ਨਹੀਂ ਕੀਤੀ ਹੈ। ਇੱਕ ਕੱਪ, ਯਾਨੀ ਕਿ ਅੱਧਾ ਕੱਪ ਤੋਂ ਥੋੜਾ ਜਿਹਾ ਘੱਟ ਹੀ ਘਿਓ ਇਹਦੇ ਵਿੱਚ ਲੱਗਿਆ, ਜਿਹੜਾ ਆਪਾਂ ਪਹਿਲੀ ਵਾਰੀ ਪਾਇਆ ਸੀ। ਜੇ ਲੋੜ ਪਵੇ ਤੇ ਨਾਲ ਨਾਲ ਹੋਰ ਘਿਓ ਜਿਹੜਾ ਆਪਾਂ ਬਚਾਇਆ ਸੀ ਉਹ ਪਾ ਸਕਦੇ ਹੋ। ਠੀਕ ਹੈ ਜੀ। ਤੇ ਲਓ ਜੀ, ਸਾਡਾ ਬਹੁਤ ਹੀ ਵਧੀਆ ਰਸੀਲਾ ਸੂਜੀ ਦਾ ulta halwa ਯਾਨੀ ਕਿ makhandi halwa ਬਣ ਕੇ ਤਿਆਰ ਹੈ। ਸੂਜੀ ਦਾ ਨਾਰਮਲ ਹਲਵਾ ਤੇ ਤੁਸੀਂ ਬੜੀ ਵਾਰੀ ਬਣਾ ਕੇ ਖਾਦਾ ਹੋਏਗਾ, ਪਰ ਇਸ ਵਾਰ ਤੁਸੀਂ ਇਹ ਨਵੇਂ ਤਰੀਕੇ ਦਾ ਬਹੁਤ ਹੀ ਵਧੀਆ ਇੱਕਦਮ ਖਾਸ ਹਲਵਾ ਬਣਾ ਕੇ ਖਾਇਓ, ਤੁਹਾਨੂੰ ਬਹੁਤ ਪਸੰਦ ਆਏਗਾ। ਛੇਤੀ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਿਪੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
Punjabi veg masala ਰਸੋਈ ਦੀ ਸ਼ਾਨ, ਸਵਾਦ ਤੇ ਪਿਆਰ ਸਾਡੀ ਅਸਲੀ ਪਛਾਣ।